ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਤੇ ਅੱਜ ਆਪਾਂ ਘਰੇ ਜਿੱਥੇ ਆਪਾਂ ਸੂਟ ਆਪਾਂ ਰੈਡੀ ਕਰਦੇ ਹਾਂ ਤੇ ਉੱਥੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਰੈਡੀ ਹੁੰਦੇ ਆਪਣੇ ਸੂਟ। ਤੁਸੀਂ ਪਹਿਲਾਂ ਵੀ ਵੀਡੀਓ ਵੇਖੀ ਬਹੁਤ ਵਾਰ, ਤੇ ਆਪਾਂ ਪਹਿਲਾਂ ਤੁਹਾਨੂੰ ਬੁਟੀਕ ਤੋਂ ਵੀਡੀਓ ਦਿਖਾਉਂਦੇ ਹੁੰਦੇ ਹਾਂ। ਅੱਜ ਆਪਾਂ ਘਰੇ ਸੀ ਤੇ ਆ ਤੁਹਾਨੂੰ ਦਿਖਾਉਂਦੇ ਹਾਂ ਜੀ, ਦੇਖੋ। ਤੇ ਆਪਣੇ ਨੂੰ ਨਾ ਭੈਣ ਨੇ ਦੁਪੱਟਾ ਭੇਜਿਆ ਸੀ, ਆਹ ਵਾਲੇ ਦੁਪੱਟੇ ਭੇਜੇ ਸੀ ਭੈਣ ਨੇ। ਤੁਹਾਨੂੰ ਸ਼ਾਇਦ ਪਹਿਲਾਂ ਨਹੀਂ, ਸ਼ਾਇਦ ਨਹੀਂ ਦਿਖਾਈ। ਇਹ ਪਹਿਲਾਂ ਚਾਰ ਦੁਪੱਟੇ, ਤਿੰਨ ਦੁਪੱਟੇ ਆਏ, ਸੋਰੀ, ਤਿੰਨ ਦੁਪੱਟੇ ਭੇਜੇ ਸੀ ਭੈਣ ਨੇ ਆਪਾਂ ਨੂੰ। ਤੇ ਇਹਦੇ ਨਾਲ ਆਪਾਂ ਕੰਟਰਾਸਟ ਬਣਾ ਰਹੇ ਹਾਂ ਜਿਹੜਾ ਰੋਇਲ ਬਲੂ ਕਲਰ ਹੈ। ਦੇਖੋ, ਤੇ ਅੱਜ ਧੁੱਪ ਵੀ ਬਹੁਤ ਸੋਹਣੀ ਕੱਢੀ ਆ ਰੱਬ ਨੇ, ਬਹੁਤ ਸੋਹਣੀ ਧੁੱਪ ਨਿਕਲੀ ਆ। ਤੁਹਾਨੂੰ ਮੈਂ ਇੱਧਰ ਛਾਵੇਂ ਜਿਹੇ ਕਰਕੇ ਦਿਖਾਉਂਦੀ ਹਾਂ। ਇਹ ਨਾ ਆਪਣੇ ਜਦੋਂ ਸ਼ੀਸ਼ੇ ਧੁੱਪ ਦੇ ਕੰਨੀ ਆ ਜਾਂਦੇ ਆ, ਜਿਹੜਾ ਗੇਟ ਆ ਨਾ, ਤੇ ਉਹ ਸੂਰਜ ਪੈਂਦਾ। ਸੂਟ ਸੋਹਣਾ ਲੱਗ ਰਿਹਾ ਨਾ। ਤੇ ਇਹਦੇ ਨਾਲ ਕੰਟਰਾਸਟ ਬਣਾਇਆ ਆਪਾਂ ਪਿੰਕ। ਹਜੇ ਆਪਾਂ ਇਹਨੂੰ ਸਟਾਰਟਿੰਗ ਕੀਤਾ ਸੂਟ ਨੂੰ। ਦੇਖੋ, ਇਹ ਆਪਾਂ ਬਾਜੂ, ਪਹਿਲਾਂ ਬਾਜੂ ਕਰਾਂਗੇ ਤੇ ਫਿਰ ਉਹ ਤੋਂ ਬਾਅਦ 'ਚ ਤਾਂ ਆਪਾਂ ਸਾਰਾ ਸੂਟ ਕਰਾਂਗੇ। ਆਪਣਾ ਦੁਪੱਟਾ ਤੇ ਦੁਪੱਟਾ ਭੈਣ ਦਾ ਸੀ, ਇਹਦੇ ਨਾਲ ਕੰਟਰਾਸਟ ਦੱਸਿਆ ਸੀ ਆਪਾਂ ਨੇ, ਇਹਦੀ ਗੱਲ ਛੱਡੀ ਸੀ ਭੈਣ ਨੇ ਤੇ ਕੰਟਰਾਸਟ ਬਣਾਉਣਾ। ਤੇ ਦੇਖੋ ਜੀ, ਪਿੰਕ ਨਾਲ ਮਜੈਂਟਾ ਕਲਰ ਦੀ ਇਹਨਾਂ ਦੀ ਦੁਪੱਟਾ ਚੁੰਨੀ ਆ ਤੇ ਨਾਲ ਆਪਾਂ ਇਹਦੇ ਨਾਲ ਰੋਇਲ ਬਲੂ ਕਲਰ ਦਾ ਸੂਟ ਲਾਇਆ ਜੀ। ਹੁਣ ਤੁਹਾਨੂੰ ਆਪਾਂ ਸਾਰੇ ਸੂਟ ਦਿਖਾਉਂਦੇ ਹਾਂ ਆਪਣੇ ਵੀ ਕਿਵੇਂ ਜਿਹੜੇ ਆਪਣੇ ਹੋਰ ਦੋ ਸੂਟ ਤਿਆਰ ਹੋਏ ਆ, ਤਿੱਲੇ ਨਾਲ ਤਿਆਰ ਕੀਤੇ ਉਹ ਵੀ, ਤੇ ਤੁਹਾਨੂੰ ਆਪਾਂ ਉਹ ਵੀ ਦਿਖਾਵਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਹਾਲੇ ਤੱਕ ਭੈਣਾਂ ਆਪਣੇ ਚੈਨਲ ਤੇ ਨਵੇਂ ਆ ਜੀ, ਤੇ ਪਲੀਜ਼ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ ਤੇ ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਲੈ ਕੇ ਆਉਂਦੇ ਹੁੰਦੇ ਆ ਤੇ ਉਹ ਮਿਲਦੇ ਰਹਿਣਗੇ। ਲਓ ਜੀ, ਆਪਾਂ ਹੁਣ ਜਿਹੜੇ ਦੋ ਸੂਟ ਰੈਡੀ ਕੀਤੇ ਆ, ਤੇ ਵਾਈਨ ਕਲਰ ਦਾ ਸੂਟ ਜੀ ਇੱਕ ਆਪਾਂ ਰੈਡੀ ਕੀਤਾ ਜਿਹੜਾ ਪਰਪਲ ਜਿਹਾ, ਬਹੁਤ ਹੀ ਸੋਹਣਾ ਸੂਟ ਬਣਿਆ ਜਿਹੜਾ ਜਾਲ ਵਾਲੇ ਭੈਣਾਂ ਨੇ ਦੋ ਸੂਟ ਬਣਾਏ ਆ। ਤੇ ਲਓ ਜੀ, ਇੱਕ ਤੁਹਾਨੂੰ ਹੋਰ ਸੂਟ ਇਹਦਾ ਜਿਹੜਾ ਆਪਾਂ ਫਿਰੋਜ਼ੀ ਕਲਰ ਦਾ ਰੈਡੀ ਕੀਤਾ, ਇਹਦੇ ਤਾਂ ਚਾਰ ਚੰਦ ਹੀ ਲੱਗ ਗਏ। ਕਲਰ ਕੰਟਰਾਸਟ ਇੰਨਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ, ਕੀ ਪੁੱਛਦੇ ਆ। ਦੇਖੋ ਜੀ, ਘੇਰੇ ਤੇ ਛੋਟਾ ਜਾਲ ਪਾ ਕੇ ਤੇ ਆਪਾਂ ਫਲਾਵਰ ਕੀਤੇ ਹੋਏ ਤੇ ਸਾਰੀ ਸ਼ਰਟ ਦੇ ਉੱਪਰ ਵੱਡਾ ਜਾਲ ਪਾਇਆ ਹੋਇਆ ਤੇ ਬੜੇ ਬੜੇ ਜਿਹੜੇ ਆਪਾਂ ਬਾਕਸ ਬਣਾਏ ਹੋਏ ਆ। ਤੇ ਆ ਦੇਖੋ ਜੀ, ਆਪਾਂ ਤੁਹਾਨੂੰ ਬਾਜੂ ਦਿਖਾਉਂਦੇ ਆ। ਬਾਜੂ ਦੇਖੋ, ਫਿਨਿਸ਼ਿੰਗ ਚੈੱਕ ਕਰੋ ਪਹਿਲਾਂ ਤੁਸੀਂ, ਫਿਨਿਸ਼ਿੰਗ ਵੇਖੋ ਜੀ, ਕਿੰਨੀ ਸੋਹਣੀ ਸੂਟ ਤੇ ਆਈ ਹੋਈ ਹੈ ਨਾ, ਕਿੰਨੇ ਸੋਹਣੇ ਸੂਟ ਬਣੇ ਹੋਏ ਆ। ਤੇ ਇਹ ਆਪਾਂ ਜੀ ਕੀਤਾ ਫਿਰੋਜ਼ੀ ਕਲਰ ਤੇ। ਤੇ ਅੱਜ ਸਾਡਾ ਮਨ ਸੀ ਜੀ, ਆਪਾਂ ਜਦੋਂ ਸੂਟ ਘਰੇ ਆਪਾਂ ਬਣਾਉਂਦੇ ਆ, ਸਾਡੇ ਇੱਕ ਮਸ਼ੀਨਾਂ ਲੱਗੀਆਂ ਹੋਈਆਂ ਬੁਟੀਕ ਤੇ, ਇਹ ਆਪਣੇ ਜੀ ਦੋ ਬੁਟੀਕ ਹੈ ਤੇ ਇੱਕ ਬੁਟੀਕ ਤੇ ਤਾਂ ਆਪਾਂ ਮਸ਼ੀਨਾਂ ਦੇ ਵਰਕ ਕਰਦੇ ਆ। ਦੇਖੋ, ਦੋ ਮਸ਼ੀਨਾਂ ਆਪਾਂ ਲਾਈਆਂ ਹੋਈਆਂ, ਤੁਹਾਨੂੰ ਦੂਰੋਂ ਕਰਕੇ ਦਿਖਾ ਦਿੰਦੇ ਹਾਂ, ਹਜੇ ਸਟਾਰਟਿੰਗ ਕਰਿਆ। ਤੇ ਲਓ ਜੀ, ਇੱਕ ਸੂਟ ਤੁਹਾਨੂੰ ਜਿਹੜਾ ਹੁਣ ਹੋਰ ਰੈਡੀ ਕੀਤਾ ਤੇ ਉਹ ਦਿਖਾਉਂਦੇ ਹਾਂ। ਦੇਖੋ ਜੀ, ਬਹੁਤ ਹੀ ਸੋਹਣਾ ਮਲਟੋਰੀ ਸਿਲਕ ਦੇ ਉੱਪਰ ਸੂਟ ਆਪਾਂ ਰੈਡੀ ਕੀਤਾ ਇਹ ਵਾਲਾ।
ਦੇਖੋ ਜੀ, ਇਹ ਬਾਜੂ ਆ ਤੇ ਆ ਇਹਦੀ ਸ਼ਰਟ ਤੇ ਬਣਿਆ ਹੋਇਆ, ਸਾਰੇ ਸ਼ਰਟ ਤੇ ਫਲਾ ਬਣੇ ਹੋਏ ਤੇ ਆਪਣੇ ਇੰਨੇ ਸੂਟ ਹਜੇ ਬਣਨ ਵਾਲੇ ਪਏ ਆ। ਫਲਾ ਜਿਹੜੇ ਇੰਨੇ ਲਿਫਾਫੇ ਪਏ ਹੋਏ ਥੈਲੇ ਹਨਾ, ਸੂਟ ਆਪਣੇ ਬਣੇ। ਤੇ ਆਹ ਆਪਾਂ ਕੀਤਾ ਸੀ ਸ਼ਲੀਨ ਤੇ ਵੈਲਵਟ ਦੇ ਸੂਟ ਤੇ ਆਪਾਂ ਰੈਡੀ ਕੀਤਾ। ਦੇਖੋ ਜੀ, ਤਿੱਲੇ ਨਾਲ ਵਰਕ ਕੀਤਾ ਹੈ ਰੈੱਡ ਤੇ ਆਪਾਂ ਹਜੇ ਕਰੀ ਜਾਂਦੇ ਹਾਂ, ਉਹ ਤੁਹਾਨੂੰ ਅਸੀਂ ਖੋਲ੍ਹ ਕੇ ਨਹੀਂ ਦਿਖਾਉਂਦੇ। ਇਹਦੇ ਤੇ ਇਕੱਲੇ ਬਾਜੂ ਕੀਤੇ ਹੋਏ ਆ ਤੇ ਸਾਰੀ ਸ਼ਰਟ ਦੇ ਉੱਪਰ ਬਣਿਆ ਨਾਲ ਰਹਿੰਦਾ। ਦੇਖੋ ਜੀ, ਇਹਦੇ ਬਾਜੂ ਹਜੇ ਬਣੇ ਹੋਏ ਆ। ਆਹ ਦੇਖੋ, ਬਾਜੂ ਬਣ ਗਏ ਇਹਦੇ। ਤੇ ਜਿਹੜਾ ਆਪਾਂ ਕੀਤਾ ਹੋਇਆ ਵੈਲਵਟ ਦੇ ਸੂਟ ਤੇ, ਇਹ ਆਪਾਂ ਤਿੱਲੇ ਨਾਲ ਸਾਰਾ ਕੰਮ ਹੋਇਆ। ਤਿੱਲਾ ਨਾਲ ਜਿਹੜੀ ਆਪਾਂ ਉੱਪਰ ਸ਼ਰਟ ਤੇ ਕੀਤਾ ਤੇ ਇੱਕ ਸਾਈਡ ਤੇ ਇਹਦੇ ਪੌਂਚੇ ਬਣੇ ਹੋਏ ਆ ਤੇ ਇੱਕ ਸਾਈਡ ਤੇ ਇਹਦੇ ਬਾਜੂ ਬਣੇ ਹੋਏ ਆ। ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਊਗੀ ਤੇ ਲਾਈਕ ਕਮੈਂਟ।